ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਬਹੁਤ ਸਾਰੇ ਬੱਚਿਆਂ ਦੇ ਮੇਰੇ ਕੋਲੇ ਮੈਸੇਜ ਆਉਂਦੇ ਆ, ਕਾਲ ਆਉਂਦੀਆਂ ਭਰਤੀ ਦੇ ਪ੍ਰੋਸੈਸ ਬਾਰੇ ਜਾਣਨ ਵਾਸਤੇ ਕਿ ਜੀ ਪੰਜਾਬ ਪੁਲਿਸ ਦੀ ਭਰਤੀ ਕਦੋਂ ਆਊਗੀ ਜਾਂ ਪਟਵਾਰੀ ਦੀ ਭਰਤੀ ਕਦੋਂ ਆਊਗੀ, ਕਲਰਕ ਦੀ ਭਰਤੀ, ਫੋਰੈਸਟ ਗ੍ਰੇਡ ਦੀ ਭਰਤੀ। ਕਾਫੀ ਰਾਜੇ ਬੱਚੇ ਪੁੱਛਦੇ ਰਹਿੰਦੇ ਆ ਭਰਤੀਆਂ ਬਾਰੇ, ਹੈ ਨਾ? ਤਾਂ ਰਾਜੇ, ਜਦੋਂ ਵੀ ਮੈਨੂੰ ਕਿਸੇ ਚੀਜ਼ ਦੀ ਪੱਕੀ ਅਪਡੇਟ ਮਿਲ ਜਾਂਦੀ ਕਿ ਹਾਂਜੀ ਆਹ ਕੰਮ ਹੁਣ ਹੋਊਗਾ ਜਾਂ ਹੋਣ ਵਾਲਾ ਗਾ, ਤਾਂ ਉਦੋਂ ਰਾਜੇ ਮੈਂ ਤੁਹਾਡੇ ਵਾਸਤੇ ਇੱਕ ਵੀਡੀਓ ਬਣਾ ਕੇ ਲੈ ਕੇ ਆਉਣਾ, ਜਿਹੜੀ ਅੱਜ ਤੱਕ ਮੈਂ ਕਦੇ ਵੀ ਕੋਈ ਵੀ ਆਪਣੇ ਚੈਨਲ 'ਤੇ ਕੋਈ ਅਪਡੇਟ ਪਾਈ ਹੈ ਰਾਜੇ, ਤਾਂ ਹਲੇ ਤੱਕ ਉਹ ਅਪਡੇਟ ਰਾਜੇ ਕੋਈ ਵੀ ਆਪਣੀ ਅਪਡੇਟ ਹੈਗੀ, ਠੀਕ ਹੈ ਜੀ, 99.9% ਆਪਣੀ ਅਪਡੇਟ ਹਮੇਸ਼ਾ ਸਹੀ ਹੁੰਦੀ ਹੈ। ਕਦੇ ਵੀ ਆਪਾਂ ਆਪਣੇ ਚੈਨਲ 'ਤੇ ਫੇਕ ਅਪਡੇਟ ਨਹੀਂ ਪਾਈ। ਤਾਂ ਹੁਣ ਰਾਜੇ ਬੱਚਿਆਂ ਦੀ ਸਭ ਤੋਂ ਤੁਹਾਨੂੰ ਪਤਾ ਕਿ ਫੇਵਰੇਟ ਜਿਹੜੀ ਭਰਤੀਆਂ, ਦੋ ਭਰਤੀਆਂ ਦੇ ਫਾਰਮ ਆਪਣੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਫਿਲ ਕੀਤੇ ਜਾਂਦੇ ਹੈਗੇ। ਇੱਕ ਤਾਂ ਹੈਗੀ ਹੈ ਰਾਜੇ ਆਪਣੀ ਪੰਜਾਬ ਪੁਲਿਸ, ਦੂਜੀ ਪਟਵਾਰੀ। ਦੋ ਭਰਤੀਆਂ ਦੇ ਫਾਰਮ ਸਭ ਤੋਂ ਜ਼ਿਆਦਾ ਅਪਲਾਈ ਹੁੰਦੇ ਆ ਆਪਣੇ ਪੰਜਾਬ ਦੇ ਵਿੱਚ। ਹੁਣ ਰਾਜੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਰਾਜੇ, ਜਿਹੜੇ ਬੱਚਿਆਂ ਨੇ ਆਪਣਾ ਕੋਈ ਵੀ ਬੈਚ ਲੈਤਾ ਹੋਇਆ, ਚਾਹੇ ਆਲ ਪੰਜਾਬ ਐਗਜ਼ਾਮ ਬੈਚ ਲੈਤਾ ਹੋਇਆ ਹੈਗਾ, ਚਾਹੇ ਆਪਣਾ ਪੰਜਾਬ ਪੁਲਿਸ ਵਾਲਾ ਬੈਚ ਲੈਤਾ ਹੋਇਆ ਹੈਗਾ, ਕਿਸੇ ਵੀ ਬੱਚੇ ਨੂੰ ਨਵੇਂ ਬੈਚ ਦੇ ਵਿੱਚ ਜਾਣ ਦੀ ਕੋਈ ਲੋੜ ਨਹੀਂ ਜੀ। ਪਟਵਾਰੀ ਤਿਆਰੀ ਕਰਨੀ ਅਸੀਂ ਅਲੱਗ ਤੋਂ ਬੈਚ ਲੈ ਲਈਏ, ਫਲਾਨਾ ਲਈ, ਕੋਈ ਲੈਣ ਦੀ ਲੋੜ ਨਹੀਂ। ਜਿਹੜੇ ਬੈਚ ਤੁਹਾਡੇ ਕੋਲ ਆਲਰੇਡੀ ਚੱਲ ਰਹੇ ਹੈ, ਇਹਨਾਂ ਦੀ ਹੀ ਚੰਗੀ ਤਰ੍ਹਾਂ ਤਿਆਰੀ ਕਰ ਲਓ ਤੁਸੀਂ, ਕਿਉਂਕਿ ਪੰਜਾਬ ਦੇ ਸਾਰੇ ਪੇਪਰਾਂ ਦਾ ਸਿਲੇਬਸ ਹੈ ਜਿਹੜਾ ਉਹ ਸੇਮ ਹੁੰਦਾ ਗਾ। ਜੇ ਤੁਸੀਂ ਨਹੀਂ ਯਕੀਨ ਤਾਂ ਮਿਲਾ ਕੇ ਦੇਖ ਸਕਦੇ ਹੋ। ਬਾਕੀ ਜਿਹੜਾ ਆਪਣਾ ਆਲ ਪੰਜਾਬ ਐਗਜ਼ਾਮ, ਉਹਦੇ 'ਚ ਤਾਂ ਜਮੀ ਤੁਹਾਨੂੰ ਕੋਈ ਦੋ ਰਾਏ ਕਰਨ ਦੀ ਲੋੜ ਹੀ ਨਹੀਂ ਹੈਗੀ, ਸਾਰਾ ਕੁਛ ਉਹਦੇ ਵਿੱਚ ਮਿਲੂਗਾ। ਕਲਾਸਾਂ ਰੈਗੂਲਰ ਹੀ ਚੱਲਣਗੀਆਂ ਉਹ ਬੈਚ, ਭਾਵੇਂ ਤੁਹਾਡਾ ਕੋਈ ਵੀ ਐਗਜ਼ਾਮ ਹੋ ਜਾਵੇ, ਉਹ 'ਚ ਕਲਾਸਾਂ ਤੁਹਾਨੂੰ ਸਾਰਾ ਸਾਲ ਹੀ ਮਿਲਦੀਆਂ ਰਹਿੰਦੀਆਂ ਹੁੰਦੀਆਂ ਹੈਗੀਆਂ। ਠੀਕ ਹੈ ਜੀ, ਉਹਦੇ ਬਾਰੇ ਮੈਂ ਤੁਹਾਨੂੰ ਐਂਡ 'ਤੇ ਦੱਸੂਗਾ। ਠੀਕ ਹੈ ਜੀ, ਤਾਂ ਉਹ ਤੋਂ ਤੁਸੀਂ ਆਪਦੀ ਤਿਆਰੀ ਬਹੁਤ ਵਧੀਆ ਢੰਗ ਨਾਲ ਕਰ ਸਕਦੇ ਹੋ। ਹੁਣ ਜਿਹੜੀ ਮੇਨ ਗੱਲ ਰਾਜੇ ਦੱਸਣ ਵਾਲੀ ਹੈ ਬੱਚਿਆਂ ਨੂੰ, ਉਹ ਹੈਗੀ ਹੈ ਰਾਜੇ ਜਿਹੜੀ ਪਟਵਾਰੀ ਦੀ ਭਰਤੀ ਆ ਰਹੀ ਹੈ, ਇਹਦੇ ਵਿੱਚ ਯੋਗਤਾ ਕੀ ਹੋਊਗੀ ਰਾਜੇ? ਯੋਗਤਾ ਹੋਊਗੀ ਇਹਦੇ ਵਿੱਚ ਗ੍ਰੈਜੂਏਸ਼ਨ। ਜੇਕਰ ਤੁਹਾਡੇ ਕੋਲ BA ਕਰੀ ਹੋਈ ਹੈ ਜਾਂ ਤੁਹਾਡੇ ਕੋਲ BSc ਕਰੀ ਹੋਈ ਹੈ, ਕੋਈ ਵੀ ਤੁਹਾਡੇ ਕੋਲ ਬੈਚਲਰ ਡਿਗਰੀ ਹੈਗੀ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਜਨਰਲ ਕੈਟਾਗਰੀ ਦੀ ਉਮਰ ਹੱਦ 18 ਤੋਂ 37 ਸਾਲ ਹੈਗੀ, BC category ਦੀ ਉਮਰ 18 ਤੋਂ 40 ਸਾਲ ਹੈ, ਜਿਹੜੀ ਆਪਣੀ SC ਤੇ ST ਉਹਨੂੰ 5 ਸਾਲ ਦੀ ਛੋਟ ਹੁੰਦੀ ਹੈ, ਉਹਨੂੰ 42 ਸਾਲ ਹੁੰਦੀ ਹੈ। ਠੀਕ ਹੈ ਜੀ, ਬਾਕੀ ਜਿਹੜੇ ਫਾਰਮ ਹੈ ਰਾਜੇ ਇਹਦੇ ਮਿਡ ਮਈ ਦੇ ਵਿੱਚ ਤੁਹਾਡੇ ਸ਼ੁਰੂ ਹੋ ਜਾਣਗੇ ਅਤੇ ਤੁਹਾਨੂੰ ਪੇਪਰ ਵਾਸਤੇ ਘੱਟੋ ਘੱਟ ਤੁਹਾਡਾ ਜੇ ਮਈ ਦੇ ਵਿੱਚ ਫਿਲ ਹੁੰਦੇ ਆ ਤਾਂ ਤੁਹਾਡੇ ਜੂਨ, ਜੁਲਾਈ, ਅਗਸਤ, ਸਤੰਬਰ ਦੇ ਵਿੱਚ ਰਾਜੇ ਇਹਦੇ ਪੇਪਰ ਹੋਣ ਦੇ ਕਾਫੀ ਜ਼ਿਆਦਾ ਚਾਂਸ ਨੇ ਕਿ ਤੁਹਾਨੂੰ 3 ਤੋਂ 4 ਮਹੀਨੇ ਹੀ ਇਹਦੀ ਪ੍ਰੀਪਰੇਸ਼ਨ ਵਾਸਤੇ ਮਿਲਣਗੇ। ਤਾਂ ਕਰਕੇ ਕਹਿੰਦੇ ਆ ਕਿ ਹੁਣੇ ਤੋਂ ਆਪਦੀ ਤਿਆਰੀ ਤੁਸੀਂ ਸ਼ੁਰੂ ਕਰ ਸਕਦੇ ਹੋਗੇ। ਠੀਕ ਹੈ ਜੀ, ਜੇਕਰ ਤਿਆਰੀ ਕਰੋਗੇ ਬਹੁਤ ਵਧੀਆ ਢੰਗ ਨਾਲ ਤੁਹਾਡਾ ਪੇਪਰ ਪਾਸ ਹੋ ਜਾਊਗਾ ਸੋਹਣਿਓ, ਕਿਉਂਕਿ ਬਾਅਦ ਵਿੱਚ ਮੌਕੇ 'ਤੇ ਨਾ ਹੀ ਤਾਂ ਆਪਾਂ ਤੋਂ ਰਿਵੀਜ਼ਨ ਹੁੰਦੀ ਹੈ, ਨਾ ਹੀ ਆਪਾਂ ਤੋਂ ਉਨੀ ਵਧੀਆ ਢੰਗ ਨਾਲ ਤਿਆਰੀ ਹੁੰਦੀ ਹੈ, ਕਿਉਂਕਿ ਆਪਣੇ ਸਿਰ ਦੇ ਉੱਪਰ, ਦਿਮਾਗ ਦੇ ਉੱਪਰ ਇੱਕ ਸਟਰੈਸ ਹੁੰਦਾ ਪੇਪਰ ਨੂੰ ਲੈ ਕੇ। ਹੁਣ ਜੇਕਰ ਤੁਸੀਂ ਸਟੱਡੀ ਕਰੋਗੇ, ਜਿੰਨਾ ਕੁਛ ਵੀ ਤੁਸੀਂ ਕਰੋਗੇ ਤਾਂ ਉਹ ਤੁਹਾਡੇ ਦਿਮਾਗ ਦੇ ਵਿੱਚ ਰਹੂਗਾ। ਜਦੋਂ ਬਾਅਦ ਵਿੱਚ ਜਦੋਂ ਤੁਸੀਂ ਮੌਕੇ 'ਤੇ ਹੁੰਦੇ ਰਾਹ ਦੇ, ਨਾ ਤਾਂ ਮੌਕੇ 'ਤੇ ਤੁਹਾਡੇ ਤੋਂ ਰਿਵੀਜ਼ਨ ਹੋਵੇ ਨਾ ਕੁਛ ਹੋਰ ਹੋਵੇ, ਤਾਂ ਤਾਂ ਕਰਕੇ ਕੰਮ ਕਾਫੀ ਖਰਾਬ ਹੋ ਜਾਂਦਾ ਗਾ। ਠੀਕ ਹੈ ਜੀ, ਬਾਕੀ ਰਾਜੇ, ਤੁਹਾਨੂੰ ਜਿਹੜਾ ਪੰਜਾਬ ਪਟਵਾਰੀ ਹੈ ਰਾਜੇ, ਇਹ ਵੀ ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟ 'ਤੇ ਤੁਹਾਨੂੰ ਬੈਚ ਦਿੱਤਾ ਜਾ ਰਿਹਾ ਹੈਗਾ। ਪਟਵਾਰੀ ਦਾ ਬੈਚ ਵੀ ਤੁਸੀਂ ਸਪੈਸ਼ਲ ਲੈ ਸਕਦੇ ਹੋ ਸੋਹਣਿਓ, ਜੇਕਰ ਕਿਸੇ ਬੱਚੇ ਨੇ ਆਹ ਦੋ ਬੈਚ ਨਹੀਂ ਲੈਤੇ ਹੋਏ। ਜੇਕਰ ਤੁਸੀਂ ਹੋਰ ਵੀ ਕੋਈ ਬੈਚ ਲੈਤਾ ਹੋਵੇ ਤਾਂ ਵੀ ਕੋਈ ਚੱਕਰ ਨਹੀਂ, ਉਹ 'ਚ ਤੁਹਾਡਾ ਕਵਰ ਹੋ ਜਾਊਗਾ। ਆਲ ਪੰਜਾਬ ਦੇ ਸਭ ਤੋਂ ਘੱਟ ਰੇਟਾਂ 'ਤੇ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ, ਜ਼ੀਰੋ ਲੈਵਲ ਤੋਂ ਕਲਾਸਾਂ ਹੋਣਗੀਆਂ, ਬਹੁਤ ਜ਼ਿਆਦਾ ਇੰਪਰੂਵਮੈਂਟ ਤੁਹਾਨੂੰ ਸਿਲੇਬਸ ਮਿਲੂਗਾ ਰਾਜੇ। ਅੱਜ ਤੱਕ ਨਹੀਂ ਹੋਇਆ ਕਿਸੇ ਬੱਚੇ ਨੂੰ 85 80 ਨੰਬਰ ਤੋਂ ਘੱਟ ਪੇਪਰ ਦੇ ਵਿੱਚ ਆਪਣਾ ਕਰਵਾਇਆ ਹੋਇਆ ਆਇਆ ਹੋਵੇ, ਇਹ ਤੋਂ ਜ਼ਿਆਦਾ ਹੀ ਆਉਂਦਾ, ਘੱਟ ਨਹੀਂ ਕਦੇ ਆਇਆ। ਠੀਕ ਹੈ ਜੀ। ਬਾਕੀ ਰਾਜੇ, ਐਪ ਆਪਣੀ ਡਾਊਨਲੋਡ ਕਰ ਲਿਓ, ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚੇ ਕੋਲੇ ਆਈਫੋਨ, ਉਹਨੇ ਐਪ ਡਾਊਨਲੋਡ ਕਰਕੇ ਕਲਾਸ ਪਲੱਸ ORG code fill ਕਰ ਲਿਓ, XXRM। ਆਹ ਨੰਬਰ ਤੁਸੀਂ ਕਾਲ ਵੀ ਕਰ ਸਕਦੇ ਹੋ ਐਪ 'ਤੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ। ਰਿਜ਼ਲਟ ਤੁਹਾਨੂੰ 100% ਮਿਲੂਗਾ ਰਾਜੇ, ਮੇਰਾ ਕਰਵਾਈ ਹੋਈ ਇਕੱਲੀ ਇਕੱਲੀ ਚੀਜ਼ ਕਰ ਦਿਓ। ਬਾਕੀ ਰਾਜੇ, ਇੱਕ ਆਪਣੀ ਖਾਸੀਅਤ ਹੋਰ ਹੈ ਕਿ ਆਪਾਂ ਸਿਰਫ ਲਿਮਟਿਡ ਸਿਲੇਬਸ ਹੀ ਕਰਵਾਉਣੇ ਆ ਬੱਚਿਆਂ ਨੂੰ, ਲਿਮਟਿਡ ਸਿਲੇਬਸ। ਠੀਕ ਹੈ ਜੀ। ਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ। ਤੁਹਾਡੇ ਵਾਸਤੇ ਦੋ ਭਰਤੀਆਂ ਹੋਰ ਦੱਸਦਾ ਭਾਈ ਮੈਂ। 5000 ਭਰਤੀ ਪੁਲਿਸ ਦੇ ਵਿੱਚ ਆ ਰਹੀ ਹੈ ਹੋਮਗਾਰਡ ਦੀ, ਠੀਕ ਹੈ ਜੀ, ਫੋਰੈਸਟ ਗਾਰਡ ਦੀ, ਤੇ ਇੱਕ ਦੋ ਭਰਤੀਆਂ ਹੋਰ ਆ ਜਿਹਦੀ ਤੁਹਾਨੂੰ ਮੈਂ ਡਿਟੇਲ 'ਚ ਦੱਸੂੰਗਾ ਅੱਗੇ ਜਾ ਕੇ। ਧੰਨਵਾਦ।